ਹੁਣ ਉਹਦਾ ਪੈਸਾ ਵੀ ਖਰਾਬ ਹੋ ਗਿਆ ਸੀ, ਕੁੜੀ ਚਲੇ ਗਈ ਸੀ ਬਾਹਰ ਤੇ ਕੁੜੀ ਨੇ ਉਹਨੂੰ ਕੈਨੇਡਾ ਵੀ ਬੁਲਾ ਲਿਆ ਸੀਗਾ। ਕੁੜੀ ਨੇ ਉਹਨੂੰ ਕੈਨੇਡਾ ਬੁਲਾ ਲਿਆ ਸੀ। ਸਾਫ਼ ਮੈਸੇਜ ਦਿੱਤਾ ਉਹਨੂੰ ਸਪਸ਼ਟ ਵੀ ਹੁਣ ਤੂੰ ਆਪਣੇ ਰਾਹ, ਮੈਂ ਆਪਣੇ ਰਾਹ, ਆਹ ਫਲਾਣਾ ਮੁੰਡਾ ਮੇਰਾ ਇਹ ਬॉयਫ੍ਰੈਂਡ ਆ। ਉਹਦੇ ਪੇਰੈਂਟਸ ਨੂੰ ਟੈਨਸ਼ਨ ਸੀ, ਉਹਨਾਂ ਨੇ ਉਹਨੂੰ ਵਾਪਸ ਬੁਲਾ ਲਿਆ, ਇੰਡੀਆ ਬੁਲਾ ਲਿਆ ਲਾਸਟ ਜੂਨ ਦੇ ਵਿੱਚ। ਇੱਕ ਮਹੀਨਾ ਇੰਡੀਆ ਰਿਹਾ ਉਹ ਜਦੋਂ ਨਾ, ਤੇ ਉਹ ਮਹੀਨੇ ਬਾਅਦ ਖਤਮ ਹੋ ਗਿਆ।
ਸਾਰੇ ਲੋਕ ਇਹ ਵੀ ਕਹਿਣਗੇ ਵੀ ਨਹੀਂ, ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ।
ਪੱਖ ਦੀ ਗੱਲ ਨਹੀਂ ਕੀਤੀ, ਮੈਂ ਉਹੀ ਗੱਲ ਕਰਦਾ, ਸਾਡੀ ਫਿਲਮ ਕਿਸੇ ਦੇ ਪੱਖ 'ਚ ਨਹੀਂ ਹੈ, ਕਿਸੇ ਦੇ ਖਿਲਾਫ ਨਹੀਂ ਹੈਗੀ, ਇੱਕ ਨਿਊਟਰਲ ਗੱਲ ਆ।
ਅੱਛਾ, ਜੇ ਇੱਕ ਸਵਾਲ ਕੇਸ ਸਟੱਡੀਜ਼ ਦੇ ਅਕੋਰਡਿੰਗ ਪੁੱਛਿਆ ਜਾਵੇ, ਤੁਹਾਨੂੰ ਲੱਗਦਾ ਆ ਕਿ ਜ਼ਿਆਦਾਤਰ ਜਿਹੜੇ ਮੁੰਡੇ ਨੇ ਉਹਨਾਂ ਨੇ ਸੁਸਾਈਡ ਇਸ ਕਰਕੇ ਕੀਤਾ ਕਿ ਉਹਨਾਂ ਨੇ ਆਪਣਾ ਸਾਰਾ ਕੁਝ ਲੁਟਾ ਦਿੱਤਾ ਸੀ ਉਸ ਕੁੜੀ ਦੇ ਪਿੱਛੇ ਜਾਂ ਬਾਹਰ ਜਾਣ ਦੇ ਪਿੱਛੇ, ਜਾਂ ਫਿਰ ਆਊਟ ਆਫ ਲਵ ਵੀ ਕਿਸੇ ਨੇ ਕੀਤਾ ਕਿ ਨਹੀਂ ਯਾਰ, ਮੈਨੂੰ ਪਿਆਰ ਕਰਦਾ ਸੀ, ਉਹ ਮੈਨੂੰ ਧੋਖਾ ਦੇ ਗਈ?
ਹਾਂ, ਕੇਸ ਦੇਖਿਆ ਸੀ ਜਿਹੜਾ ਖਮਾਣੋਂ ਵਾਲਾ ਮੁੰਡਾ, ਉਹ ਹੁਣ ਉਹਦਾ ਪੈਸਾ ਵੀ ਖਰਾਬ ਹੋ ਗਿਆ ਸੀ, ਕੁੜੀ ਚਲੇ ਗਈ ਸੀ ਬਾਹਰ ਤੇ ਕੁੜੀ ਨੇ ਉਹਨੂੰ ਕੈਨੇਡਾ ਵੀ ਬੁਲਾ ਲਿਆ ਸੀਗਾ। ਕੁੜੀ ਨੇ ਉਹਨੂੰ ਕੈਨੇਡਾ ਬੁਲਾ ਲਿਆ ਸੀ। ਕੈਨੇਡਾ ਬੁਲਾ ਕੇ ਉਹਨੂੰ ਪਰ ਸਾਫ਼ ਮੈਸੇਜ ਦਿੱਤਾ ਉਹਨੂੰ ਸਪਸ਼ਟ ਵੀ ਹੁਣ ਤੂੰ ਆਪਣੇ ਰਾਹ, ਮੈਂ ਆਪਣੇ ਰਾਹ, ਆਹ ਫਲਾਣਾ ਮੁੰਡਾ ਮੇਰਾ ਇਹ ਬॉयਫ੍ਰੈਂਡ ਆ, ਮੇਰੀ ਇਹਦੇ ਨਾਲ ਗੱਲ ਆ, ਮੈਂ ਇਹਦੇ ਨਾਲ ਰਹਿਣਾ। ਹੁਣ ਆਊਟ ਆਫ ਲਵ ਹੀ ਉਹਨੂੰ ਆਪਣੀ ਵਾਈਫ ਮੰਨ ਬੈਠਾ ਸੀ ਉਹ ਦਿਲੋਂ, ਇਸ ਕਰਕੇ ਉਹ ਤੋਂ ਉਹ ਚੀਜ਼ ਸਹਾਰੀ ਨਹੀਂ ਗਈ। ਉਹਦੇ ਪੇਰੈਂਟਸ ਨੂੰ ਟੈਨਸ਼ਨ ਸੀ, ਉਹਨਾਂ ਨੇ ਉਹਨੂੰ ਵਾਪਸ ਬੁਲਾ ਲਿਆ, ਇੰਡੀਆ ਬੁਲਾ ਲਿਆ ਲਾਸਟ ਜੂਨ ਦੇ ਵਿੱਚ। ਇੱਕ ਮਹੀਨਾ ਇੰਡੀਆ ਰਿਹਾ ਉਹ ਜਦੋਂ ਨਾ, ਤੇ ਉਹ ਮਹੀਨੇ ਬਾਅਦ ਖਤਮ ਹੋ ਗਿਆ। ਉੱਥੇ ਕੰਟਰੈਕਟ, ਵੈਸੇ ਤਾਂ ਉਹਨਾਂ ਨੇ ਕੰਟਰੈਕਟ ਮੈਰਿਜ ਨਹੀਂ ਵੀ ਸੀ ਕੀਤੀ, ਜੇ ਕੰਟਰੈਕਟ ਮੈਰਿਜ ਵੀ ਕੀਤੀ ਹੁੰਦੀ ਤਾਂ ਮੁੰਡਾ ਤਾਂ ਕੈਨੇਡਾ ਪਹੁੰਚ ਹੀ ਗਿਆ ਸੀ, ਫਿਰ ਕੀ ਪ੍ਰੋਬਲਮ ਸੀਗੀ? ਜੇ ਉਹਨੂੰ ਇੰਨਾ ਹੀ ਲਾਲਚ ਸੀ ਕੈਨੇਡਾ ਦਾ, ਉਹ ਪਹਿਲਾਂ ਹੀ ਆਸਟ੍ਰੇਲੀਆ ਤੋਂ ਆਇਆ ਹੋਇਆ ਸੀ, ਜੇ ਉਹਨੂੰ ਇੰਨਾ ਹੀ ਲਾਲਚ ਸੀ ਫਿਰ ਰਹਿ ਲੈਂਦਾ ਉੱਥੇ। ਪਰ ਲਾਲਚ ਦੇ ਨਾਲ ਵੱਧ ਉਹਨੂੰ ਪਿਆਰ ਸੀ ਆਪਣੀ ਵਾਈਫ ਨਾਲ, ਉਹ ਚਾਹੁੰਦਾ ਸੀ ਵੀ ਅਸੀਂ ਇਕੱਠੇ ਜ਼ਿੰਦਗੀ ਗੁਜ਼ਾਰੀਏ, ਉਹ ਚੀਜ਼ ਨਹੀਂ ਉਹ ਤੋਂ ਝੱਲੀ ਗਈ।
ਜੀ। ਅੱਛਾ, ਹੁਣ ਜਦੋਂ ਫਿਲਮ ਦਾ ਟੀਜ਼ਰ ਆਇਆ ਜਾਂ ਸਾਡੀ ਇੰਟਰਵਿਊ ਵੀ ਦੇਖਣਗੇ, ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਵੀ ਨਹੀਂ, ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ ਜਾਂ ਸਾਰੀਆਂ ਕੁੜੀਆਂ ਨੇ ਇਦਾਂ ਨਹੀਂ ਕੀਤਾ, because I know a girl ਜਿਹਨੇ ਸਾਰੇ ਪੈਸੇ ਖੁਦ ਲਾ ਕੇ ਮੁੰਡੇ ਨੂੰ ਬੁਲਾਇਆ ਤੇ ਕਈ ਅੱਧੇ ਅੱਧੇ ਲਾ ਕੇ ਵੀ ਬੁਲਾ ਲੈਂਦੀਆਂ ਨੇ, ਹਨਾ?
ਅਸੀਂ ਵੀ ਕਹਿੰਦੇ ਹਾਂ, ਅਸੀਂ ਵੀ ਕਹਿੰਦੇ ਹਾਂ। ਹੂੰ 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 ਹੂੰ
ਤੇ ਕੀ ਉਹਨਾਂ ਦੀ ਗੱਲਬਾਤ ਵੀ ਫਿਲਮ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇਗੀ, ਜਾਂ ਫਿਰ ਉਹਨਾਂ ਕੁੜੀਆਂ ਦੀ ਗੱਲ ਜਿਨ੍ਹਾਂ ਦੇ ਹਸਬੈਂਡ ਉਹਨਾਂ ਨੂੰ ਛੱਡ ਕੇ ਚਲ ਗਏ ਸੀਗੇ ਤਾਂ 20-20 ਸਾਲ, 15-15 ਸਾਲ, 10-10 ਸਾਲ ਮੁੜ ਕੇ ਨਹੀਂ ਆਏ?
ਪੱਖ ਦੀ ਗੱਲ ਨਹੀਂ ਕੀਤੀ, ਮੈਂ ਉਹੀ ਗੱਲ ਕਰਦਾ, ਸਾਡੀ ਫਿਲਮ ਕਿਸੇ ਦੇ ਪੱਖ 'ਚ ਨਹੀਂ ਹੈ, ਕਿਸੇ ਦੇ ਖਿਲਾਫ ਨਹੀਂ ਹੈਗੀ, ਇੱਕ ਨਿਊਟਰਲ ਗੱਲ ਆ।
ਹੂੰ ਹੂੰ
ਆਪਾਂ ਬੈਠੇ ਇੱਥੇ ਗੱਲ ਕਰ ਰਹੇ ਹਾਂ, ਆਪਾਂ ਦੋਨੇ ਗੱਲਾਂ ਕਰ ਰਹੇ ਹਾਂ ਨਾ ਵੀ ਮੁੰਡਿਆਂ ਦਾ ਆਹ ਆਹ ਕਸੂਰ ਆ, ਕੁੜੀਆਂ ਦਾ ਵੀ ਆਹ ਕਸੂਰ ਆ।
ਹੂੰ ਹੂੰ
ਕਈ ਥਾਂ ਐਦਾਂ ਦੇ ਨੇ ਜਿੱਥੇ ਕੁੜੀਆਂ ਠੀਕ ਨੇ, ਹਾਂ ਕੁੜੀਆਂ ਨੇ ਬੁਲਾਇਆ ਵੀ, ਕੁੜੀਆਂ ਨੇ ਅੱਧਾ ਖਰਚਾ ਵੀ ਕੀਤਾ, ਹੋਰ ਛੱਡੋ ਉੱਥੇ ਜਾ ਕੇ ਮੁੰਡੇ ਨੇ ਕੁੜੀ ਨਾਲ ਹੀ ਫੇਰ ਧੱਕਾ ਕੀਤਾ, ਇੱਦਾਂ ਦੇ ਵੀ ਕੇਸ ਹੈਗੇ ਆ, ਮੈਨੂੰ ਮੈਸੇਜਸ ਵੀ ਆਉਂਦੇ ਆ।
ਹੂੰ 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 ਹੂੰ।
ਤੇ ਮੈਂ ਉਹੀ ਕਹਿਣਾ ਵੀ ਆਪਾਂ ਕਨਕਲੂਜਨ ਤੇ ਜੰਪ ਨਾ ਕਰੀਏ ਇਸ ਗੱਲ ਤੋਂ, ਟੀਜ਼ਰ ਤੋਂ, ਪੋਸਟਰ ਤੋਂ, ਕਨਸੈਪਟ ਤੋਂ। ਆਪ ਫਿਲਮ ਦੇਖੀਏ, ਫਿਲਮ ਦੇ ਵਿੱਚ ਚੀਜ਼ਾਂ ਦਿਖਣਗੀਆਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।